ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਸਿੱਖ ਹੋਇਆ ਭਾਈ ਸਮੁੰਦਾ। ਕਹਿੰਦੇ ਸਿੱਖ ਬਣਨ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਜੀਵਨ ਮਾਇਆਵਾਦੀ ਸੀ, ਉਹ ਧਨ ਨੂੰ ਇਕੱਠੀ ਕਰਦੇ, ਆਪਣੇ ਪਰਿਵਾਰ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਬੜਾ ਮੋਹ ਸੀ। ਦਿਨ ਰਾਤ ਮਾਇਆ ਦੇ ਨਾਲ ਪਿਆਰ ਲੱਗਾ ਰਹਿੰਦਾ। ਆਪਣੇ ਬੱਚਿਆਂ ਦੇ, ਆਪਣੀ ਇਸਤਰੀ ਦੇ ਗਹਿਣੇ ਬਸਤਰ ਉਹ ਲਿਆਉਣ ਦੇ ਵਿੱਚ ਮਨ ਜਿਹੜਾ ਲੱਗਾ ਰਿਹਾ, ਕਦੇ ਵੀ ਗੁਰੂ ਦੇ ਦੁਆਰੇ ਦੇ ਉੱਪਰ ਨਹੀਂ ਗਏ। ਕਹਿਣ ਲੱਗੇ ਇਸੇ ਤਰੀਕੇ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰ ਰਹੇ ਹਨ ਤੇ ਮਨ ਦੇ ਅੰਦਰ ਇਹ ਵਿਚਾਰਾਂ, ਇਹ ਫੁਰਨੇ ਆਉਂਦੇ ਹਨ ਕਿ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਕਿ ਨਹੀਂ ਹੈ। ਇਹੋ ਜਿਹੀਆਂ ਵਿਚਾਰਾਂ ਉਹ ਭਾਈ ਸਮੁੰਦੇ ਦੇ ਮਨ ਦੇ ਅੰਦਰ ਆਉਂਦੀਆਂ ਹਨ। ਇਹ ਸਵਾਲ ਕਦੀ ਉਹਦੇ ਮਨ ਦੇ ਅੰਦਰ ਆਇਆ ਨਹੀਂ ਕਿ ਪਰਮੇਸ਼ਰ ਹੈ ਜਾਂ ਨਹੀਂ ਹੈ। ਕਹਿਣ ਲੱਗੇ ਚਾਰ ਛਿੱਲੜ ਭਾਵ ਚਾਰ ਪੈਸੇ ਭਾਈ ਸਮੁੰਦੇ ਦੇ ਗਵਾਚ ਜਾਣ ਤੇ ਦੋ ਦੋ ਦਿਨ ਤੱਕ ਕਹਿੰਦੇ ਨੀਂਦ ਨਾ ਆਉਣੀ। ਦੋ ਦੋ ਦਿਨ ਤੱਕ ਰਾਤਾਂ ਸਾਰੀਆਂ ਜਿਹੜੀਆਂ ਹਨ ਐਵੇਂ ਹੀ ਜੀਵਨ ਨੂੰ ਬਤੀਤ ਕਰ ਦੇਣਾ। ਦੋ ਦੋ ਦਿਨ ਰੋਟੀ ਨਾ ਖਾਣੀ, ਆਤਮਾ ਜਿਹੜੀ ਹੈ ਉਹ ਦੁਖਦੀ ਰਹਿਣੀ। ਤੇ ਕਹਿਣ ਲੱਗੇ ਇੱਕ ਦਿਨ ਭੁਲੇਖੇ ਦੇ ਨਾਲ ਗੁਰਮੁਖਾਂ ਦੀ ਸੰਗਤ ਦੇ ਵਿੱਚ ਜਾ ਬੈਠਾ। ਕਹਿੰਦੇ ਤੇ ਇੱਕ ਗੁਰਮੁਖ ਗੁਰਬਾਣੀ ਦਾ ਸ਼ਬਦ ਪੜ੍ਹ ਰਿਹਾ, ਅਣਦਿਨ ਸਿਮਰਹੁ ਤਾਸ ਕੋ ਜੋ ਅੰਤ ਸਹਾਈ ਹੋਏ, ਇਹ ਵਿਖਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ। ਇਹ ਬਚਨ ਪੜ੍ਹਦੇ ਸਨ। ਕੀ ਕਹਿੰਦੇ ਹਨ ਕਿ ਦੇ ਦਿਨ ਰਾਤ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸਿਮਰਨਾ ਕਰੋ, ਜਿਹੜਾ ਅੰਤ ਸਮੇਂ ਤੁਹਾਡੀ ਸਹਾਇਤਾ ਕਰੇਗਾ। ਤੇ ਕਹਿਣ ਲੱਗੇ ਹਨ ਇਹ ਜਿਹੜਾ ਸੰਸਾਰ ਹੈ ਇਹ ਵਿਖਿਆ ਹੈ, ਇਹ ਪਤਾ ਨਹੀਂ ਹੈ ਕਿ ਚਾਰ ਦਿਨ ਹੈ ਕਿ ਛੇ ਦਿਨ ਹੈ। ਛਾੜ ਚੱਲਿਓ ਸਭ ਕੋਏ, ਸਾਰਿਆਂ ਨੇ ਛੱਡ ਕਰਕੇ ਸੰਸਾਰ ਦੇ ਵਿੱਚੋਂ ਚਲਾ ਜਾਣਾ। ਕਹਿਣ ਲੱਗੇ ਉਹ ਗੁਰਮੁਖਾਂ ਦਾ ਉਚਾਰਨ ਕੀਤਾ ਹੋਇਆ ਸ਼ਬਦ, ਜਦੋਂ ਸੰਗਤ ਦੇ ਵਿੱਚ ਕਿਸੇ ਗੁਰਮੁਖ ਨੇ ਇਹ ਸ਼ਬਦ ਉਚਾਰਨ ਕੀਤਾ ਤੇ ਭਾਈ ਸਮੁੰਦੇ ਦੇ ਮਨ ਦੇ ਉੱਪਰ ਬੜਾ ਘਰ ਕੀਤਾ ਹੈ। ਜਦੋਂ ਘਰ ਕੀਤਾ ਹੈ ਨਾ ਸ਼ਬਦ, ਤੇ ਬੁੱਧੀ ਜਾਗ ਪਈ।
ਕਹਿਣ ਲੱਗੇ ਕਿ ਫਿਰ ਮਨ ਦੇ ਅੰਦਰ ਇਹ ਵਿਚਾਰਾਂ ਕਰਨ ਲੱਗਾ ਕਿ ਜੋ ਕੁਝ ਮੈਂ ਕਰ ਰਿਹਾ ਹਾਂ ਇਹ ਚੰਗਾ ਹੈ ਕਿ ਨਹੀਂ ਹੈ, ਇਹ ਜੋ ਆਪਣੇ ਜੀਵਨ ਨੂੰ ਮੈਂ ਇਸ ਤਰੀਕੇ ਨਾਲ ਬਤੀਤ ਕਰ ਰਿਹਾ ਹਾਂ ਇਹ ਚੰਗਾ ਹੈ ਕਿ ਨਹੀਂ ਹੈ। ਇਸੇ ਤਰੀਕੇ ਦੀਆਂ ਵਿਚਾਰਾਂ ਕਰਦਾ ਹੈ। ਕਹਿੰਦੇ ਮਨ ਜਿਹੜਾ ਹੈ ਨਾ ਉਹ ਬੋਂਦਲ ਜੇ ਗਿਆ, ਸੋਝੀ ਨਾ ਰਹੀ ਕਰਨਾ ਕੀ ਹੈ। ਤੇ ਕਹਿੰਦੇ ਇਸੇ ਤਰੀਕੇ ਨਾਲ ਉੱਠ ਕਰਕੇ ਸਾਧੂਆਂ ਦੀ ਸੰਗਤ ਦੇ ਵਿੱਚੋਂ, ਉਹਨਾਂ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਤੇ ਘਰ ਚਲਾ ਗਿਆ। ਘਰ ਗਿਆ, ਕਹਿਣ ਲੱਗੇ ਰੋਟੀ ਖਾਣ ਨੂੰ ਚਿੱਤ ਨਾ ਕੀਤਾ, ਰੋਟੀ ਖਾਣ ਨੂੰ ਚਿੱਤ ਨਾ ਕੀਤਾ ਤੇ ਰਾਤ ਨੂੰ ਸੁੱਤਾ ਨਹੀਂ। ਕਹਿਣ ਲੱਗੇ ਰਾਤ ਦੇ ਬਾਰਾਂ ਵੱਜ ਚੁੱਕੇ ਤੇ ਨੀਂਦ ਨਹੀਂ ਆਈ। ਪਹਿਲਾਂ ਤਾਂ ਐਵੇਂ ਦੀ ਹਾਲਤ ਸੀ ਜਿੱਥੇ ਪਹਿਲੀ ਰਾਤ ਹੀ ਕਹਿੰਦੇ ਘੂਕੀ ਚੜ੍ਹ ਜਾਂਦੀ ਸੀ, ਹੁਣ ਤਾਂ ਬਾਰਾਂ ਵੱਜ ਗਏ ਅਜੇ ਤੱਕ ਨੀਂਦ ਨਾ ਆਈ। ਕਹਿਣ ਲੱਗਾ ਇਸੇ ਤਰੀਕੇ ਦੀਆਂ ਵਿਚਾਰਾਂ ਮਨ ਦੇ ਵਿੱਚ ਆਈ ਜਾ ਰਹੀਆਂ ਹਨ ਕਿ ਮਾਇਆ ਇਕੱਠੀ ਕਰਨੀ ਚੰਗੀ ਹੈ ਜਾਂ ਨਹੀਂ ਹੈ, ਇਹ ਧਨ ਜਿਹੜਾ ਇਸਤਰੀਆਂ ਨੇ, ਪੁੱਤਰ ਨੇ, ਪਰਿਵਾਰ ਹੈ, ਇਹਨਾਂ ਦੇ ਨਾਲ ਮੋਹ ਚੰਗਾ ਹੈ ਕਿ ਨਹੀਂ ਹੈ, ਇਹ ਧੀਆਂ ਪੁੱਤਰ ਕਿੱਥੋਂ ਤੱਕ ਹਨ। ਇਸੇ ਜਿਹੜੇ ਵਿਚਾਰ ਹਨ ਉਹ ਭਾਈ ਸਮੁੰਦੇ ਦੇ ਮਨ ਦੇ ਵਿੱਚ ਆਈ ਜਾ ਰਹੇ। ਕਹਿਣ ਲੱਗੇ ਉਸ ਦੇ ਅੱਖਾਂ ਦੇ ਅੱਗੇ ਕੁਝ ਝਾਕੀਆਂ ਆਉਣੀਆਂ ਆਰੰਭ ਹੋਈਆਂ। ਜਿਵੇਂ ਜਿਵੇਂ ਇਹ ਫੁਰਨੇ ਮਨ ਦੇ ਵਿੱਚ ਫੁਰੇ ਤੇ ਉਵੇਂ ਉਵੇਂ ਝਾਕੀਆਂ ਆਰੰਭ ਹੋਈਆਂ। ਕਹਿੰਦੇ ਇਹ ਝਾਕੀ ਆਈ ਕਿ ਕੋਈ ਮਰ ਗਿਆ, ਉਹਦੇ ਪੁੱਤਰ, ਨੂੰਹਾਂ, ਧੀ, ਇਸਤਰੀ ਉਸ ਨੂੰ ਸਾੜ ਕਰਕੇ ਘਰ ਆ ਗਏ। ਚਾਰ ਪੰਜ ਦਿਨ ਬਤੀਤ ਹੋਏ ਤੇ ਉਸ ਦਾ ਕਿਸੇ ਨੇ ਨਾਂ ਨਾ ਲਿਆ। ਇਸੇ ਤਰੀਕੇ ਨਾਲ ਭਾਈ ਸਮੁੰਦੇ ਨੂੰ ਆਪਣੇ ਮਾਂ ਪਿਓ ਦਾ ਚੇਤਾ ਆਇਆ ਕਿ ਮਾਂ ਪਿਓ ਨੂੰ ਗੁਜ਼ਰੇ ਹੋਏ ਕਿੰਨਾ ਚਿਰ ਹੋ ਗਿਆ ਤੇ ਉਹਨਾਂ ਨੂੰ ਅਸੀਂ ਨਹੀਂ ਯਾਦ ਕਰਦੇ। ਕਹਿਣ ਲੱਗੇ ਇਸੇ ਤਰੀਕੇ ਨਾਲ ਵਿਚਾਰਾਂ ਕਰਦਿਆਂ ਹੋਇਆਂ, ਸੋਚਦਿਆਂ ਹੋਇਆਂ ਭਾਈ ਸਮੁੰਦੇ ਨੂੰ ਨੀਂਦ ਆ ਗਈ। ਕਹਿੰਦੇ ਜਦੋਂ ਨੀਂਦ ਆ ਗਈ, ਨੀਂਦ ਦੇ ਵਿੱਚ ਭਾਈ ਸਮੁੰਦੇ ਨੇ ਸੁਪਨਾ ਕੀ ਦੇਖਿਆ ਕਿ ਸੁਪਨੇ ਦੇ ਅੰਦਰ ਉਹ ਬਿਮਾਰ ਹੋ ਗਿਆ। ਜਦੋਂ ਉਹ ਬਿਮਾਰ ਹੋ ਗਿਆ, ਉਸ ਵੇਲੇ ਉਹਦੇ ਰਿਸ਼ਤੇਦਾਰ, ਸਾਕ ਸੰਬੰਧੀ, ਇਸਤਰੀ, ਧੀਆਂ, ਪੁੱਤਰ ਸਾਰੇ ਹੀ ਉਹਦੇ ਨੇੜੇ ਆਉਂਦੇ ਹਨ। ਹੌਲੀ ਹੌਲੀ ਕਹਿੰਦੇ ਪਹਿਲਾਂ ਤਾਂ ਬੜਾ ਹਿੱਤ, ਬੜਾ ਪ੍ਰੇਮ ਉਹਨਾਂ ਦੇ ਨਾਲ ਕਰਦੇ ਹਨ।
ਪਰ ਜਿਵੇਂ ਜਿਵੇਂ ਉਹਨਾਂ ਦੀ ਬਿਮਾਰੀ ਵੱਧਦੀ ਜਾਂਦੀ ਹੈ ਤੇ ਉਵੇਂ ਉਵੇਂ ਉਹ ਜਿਹੜਾ ਮੋਹ ਹੈ ਉਹ ਘਟਦਾ ਜਾਂਦਾ ਹੈ, ਉਵੇਂ ਉਵੇਂ ਜਿਹੜਾ ਹਿੱਤ ਉਹ ਪ੍ਰੇਮ ਹੈ ਨਾ ਉਹ ਜੀਵ ਨਾਲੋਂ ਘਟਦਾ ਗਿਆ। ਆਖਰ ਕਹਿੰਦੇ ਉਹ ਵੇਲਾ ਆ ਜਾਂਦਾ ਜਦੋਂ ਭਾਈ ਸੁਮੰਦਾ ਸੁਪਨੇ ਦੇ ਵਿੱਚ ਦੇਖਦਾ ਹੈ ਕਿ ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਜਮਦੂਤ ਉਹਦੀ ਜਾਨ ਕੱਢਣ ਵਾਸਤੇ ਆਉਂਦੇ ਹਨ, ਜਦੋਂ ਉਹ ਜਾਨ ਕੱਢਣ ਵਾਸਤੇ ਆਉਂਦੇ ਹਨ ਤੇ ਕਹਿੰਦੇ ਉਹਨਾਂ ਦੀਆਂ ਭੈੜੀਆਂ ਸ਼ਕਲਾਂ ਦੇਖ ਕਰਕੇ ਨਾ ਭਾਈ ਸੁਮੰਦਾ ਬੜਾ ਭੈਭੀਤ ਹੋਇਆ, ਬੜਾ ਡਰ ਗਿਆ। ਜਦੋਂ ਬਹੁਤਾ ਡਰ ਗਿਆ, ਇਸਤਰੀ ਨੂੰ ਆਪਣੀ ਨੂੰ ਆਖਦਾ ਹੈ, ਕਹਿਣ ਲੱਗਾ ਏ ਤੂੰ ਮੈਨੂੰ ਇਹਨਾਂ ਦੇ ਕੋਲੋਂ ਬਚਾਉਣਾ ਕਰ, ਮੇਰੀ ਸਹਾਇਤਾ ਕਰ, ਮੈਨੂੰ ਇਹਨਾਂ ਜਮਾਂ ਤੋਂ ਬਚਾ ਲੈਣਾ ਕਰ। ਉਹ ਅੱਗੋਂ ਰੋਂਦੀ ਹੋਈ ਸਿਰ ਫੇਰ ਦਿੰਦੀ ਹੈ ਕਿ ਉਹ ਬਚਾ ਨਹੀਂ ਸਕਦੀ। ਜਮ ਉਹਦੀ ਰੂਹ ਨੂੰ ਮਾਰਦੇ ਕੁੱਟਦੇ ਹਨ। ਕਹਿਣ ਲੱਗੇ ਜਿਹੜੇ ਇਹ ਸਾਰੇ ਹੀ ਸਾਕ ਸੰਬੰਧੀ ਰਿਸ਼ਤੇਦਾਰ ਪਰਿਵਾਰ ਹਨ ਸਾਰੇ, ਕਹਿੰਦੇ ਇਹ ਸਾਰੀ ਹੀ ਮਾਇਆ ਦੇ ਕਰਕੇ ਜੀਵ ਦੇ ਨਾਲ ਜੁੜੇ ਹੋਏ ਹਨ। ਦੇਵੀ ਦਾਸ ਜੀ ਇੱਕ ਬੜਾ ਸੋਹਣਾ ਕਵਿਤ ਲਿਖਦੇ ਹਨ, ਕਹਿੰਦੇ ਨੇ ਕਿ ਇਹ ਜਿਹੜੇ ਸਾਰੇ ਪਰਿਵਾਰ ਆ ਨਾ, ਇਹ ਸਾਰੇ ਪੈਸੇ ਦੇ ਕਰਕੇ ਜੁੜੇ ਹੋਏ ਹਨ। ਦੇਵੀ ਦਾਸ ਜੀ ਲਿਖਦੇ ਹਨ, ਕਹਿੰਦੇ ਪੈਸੇ ਬਿਨਾ ਮਾਤ ਕਹੇ ਪੂਤ ਤੂੰ ਕਪੂਤ ਭਇਓ, ਪੈਸੇ ਬਿਨਾ ਪਿਤਾ ਕਹੇ ਬੜੋ ਦੁਖਦਾਈ ਹੈ, ਪੈਸੇ ਬਿਨਾ ਚਾਚਾ ਔਰ ਭਤੀਜਾ ਔਰ ਤੀਜਾ ਕਹੇ, ਪੈਸੇ ਬਿਨਾ ਭੈਣ ਕਹੇ ਕਿਸ ਕਾ ਤੂੰ ਭਾਈ ਹੈ, ਪੈਸੇ ਬਿਨਾ ਨਾਰ ਕਹੇ ਮਰ ਗਿਆ ਤੂੰ ਮੇਰੇ ਭਾਣੇ, ਮਾਪਿਆਂ ਅਲਾਮਤ ਇੱਕ ਐਸੀ ਗੱਲ ਪਾਈ ਹੈ, ਕਹੈ ਦੇਵੀ ਦਾਸ ਅਜਲ ਖੇਡ ਪੈਸੇ ਦੀ, ਪੈਸੇ ਪ੍ਰਤੀਤ ਸਭ ਪੈਸੇ ਦਾ ਹੀ ਭਾਈ ਹੈ। ਜਿਵੇਂ ਬਾਣੀ ਦਾ ਬਚਨ ਹੈ ਨਾ, ਸੁਖ ਮਹਿ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੇ। ਕਹਿੰਦੇ ਇਸੇ ਤਰੀਕੇ ਦੇ ਨਾਲ ਜਦੋਂ ਕੋਈ ਜੀਵ ਦੇ ਉੱਪਰ ਆ ਕਰਕੇ ਬਿਪਤਾ ਪਈ, ਸਾਰੇ ਹੀ ਪਰਿਵਾਰ, ਸਾਰੇ ਕੁਟੰਬ, ਰਿਸ਼ਤੇਦਾਰ, ਮਾਂ ਪਿਓ, ਭੈਣ ਭਾਈ, ਸੱਜਣ ਮਿੱਤਰ ਸਾਰੇ ਕਹਿੰਦੇ ਸਾਥ ਛੱਡ ਗਏ ਤੇ ਕਹਿਣ ਲੱਗੇ ਹਨ ਸਾਰੇ ਪੈਸੇ ਦੇ ਕਰਕੇ ਜੁੜੇ ਹੋਏ ਹਨ। ਤੇ ਪੈਸਾ ਨਾ ਹੋਵੇ ਤੇ ਕਹਿੰਦੇ ਮਾਤਾ ਕੁਪੁੱਤ ਕਹਿ ਦਿੰਦੀ ਕਿ ਤੂੰ ਮੇਰਾ ਪੁੱਤਰ ਨਹੀਂ, ਤੇ ਪਿਤਾ ਕਹਿਣ ਦਾ ਬੜਾ ਦੁੱਖ ਦਿੰਦਾ ਹੈ।
ਸਾਰੇ ਬੜਾ ਮਾੜਾ ਚੰਗਾ ਕਹਿੰਦੇ। ਇਸੇ ਤਰੀਕੇ ਦੇ ਨਾਲ ਉਹੀ ਇਸਤਰੀ ਕਹਿੰਦੀ ਹੈ, ਮੈਂ ਤੈਨੂੰ ਜਮਾਂ ਦੇ ਕੋਲੋਂ ਨਹੀਂ ਬਚਾ ਸਕਦੀ, ਰੋਂਦੀ ਕੁਰਲਾਉਂਦੀ ਹੈ। ਕਹਿਣ ਲੱਗੇ ਜਮ ਲੈਣ ਦੇ ਵਾਸਤੇ ਆਏ, ਸੁਪਨਾ ਦੇਖ ਰਿਹਾ ਹੈ, ਸੁਪਨੇ ਦੇ ਵਿੱਚ ਇਹ ਸਾਰਾ ਚੱਲ ਰਿਹਾ ਹੈ। ਕਹਿਣ ਲੱਗੇ ਉਹ ਧਰਮਰਾਜ ਦੇ ਕੋਲ ਲੈ ਗਏ ਹਨ, ਬੜਾ ਉਸ ਨੂੰ ਮਾਰਦੇ ਕੁੱਟਦੇ ਹਨ। ਤੇ ਕਹਿੰਦੇ ਧਰਮਰਾਜ ਆਖਦਾ, ਇਹ ਮਹਾ ਪਾਪੀ ਹੈ, ਇਸਨੇ ਜ਼ਿੰਦਗੀ ਦੇ ਵਿੱਚ ਬੜੇ ਪਾਪ ਕੀਤੇ ਹਨ, ਕਦੀ ਸਿਮਰਨ ਨਹੀਂ ਕੀਤਾ, ਆਪਣੇ ਜੀਵਨ ਨੂੰ ਐਵੇਂ ਹੀ ਵਿਅਰਥ ਗਵਾਇਆ, ਨਾ ਕੋਈ ਨੇਕੀ ਖੱਟੀ ਹੈ। ਤੇ ਕਹਿਣ ਲੱਗਾ ਹੈ ਕਿ ਇਹ ਪਾਪੀ ਨੂੰ ਨਰਕ ਦੇ ਵਿੱਚ ਸੁੱਟਣਾ ਕਰੋ। ਕਹਿਣ ਲੱਗੇ ਜਦੋਂ ਭਾਈ ਸਮੁੰਦੇ ਨੂੰ ਸੁਪਨੇ ਦੇ ਵਿੱਚ ਦੇਖਿਆ ਕਿ ਕਹਿ ਦਿੱਤਾ ਗਿਆ ਕਿ ਇਸ ਨੂੰ ਨਰਕ ਦੇ ਵਿੱਚ ਸੁੱਟਣਾ ਕਰੋ, ਧਰਮਰਾਜ ਨੇ ਇਹ ਬਚਨ ਕਿਹਾ। ਕਹਿੰਦੇ ਇਸੇ ਤਰੀਕੇ ਨਾਲ ਹੁਕਮ ਸੁਣ ਕਰਕੇ ਜਿਹੜੇ ਜਮ ਆ ਨਾ, ਉਹ ਉਸ ਰੂਹ ਨੂੰ ਲੈ ਗਏ ਹਨ ਜਿੱਥੇ ਅੱਗ ਬਲ ਰਹੀ ਹੈ, ਨਰਕਾਂ ਵੱਲ ਨੂੰ ਧੂ ਕਰਕੇ ਲੈ ਗਏ ਹਨ। ਜਦੋਂ ਨਰਕ ਦੇ ਨੇੜੇ ਪੁੱਜਾ ਤੇ ਕੀ ਦੇਖਿਆ ਕਿ ਉੱਥੇ ਬੜੀਆਂ ਲਾਟਾਂ ਬਲ ਰਹੀਆਂ ਹਨ। ਉਸ ਬਲਦੇ ਹੋਏ ਕੜਾਹੇ ਦੇ ਵਿੱਚ ਜਿਹੜੇ ਪੀ ਜੀਵ ਆ ਨਾ, ਬੜੇ ਕੁਰਲਾ ਰਹੇ ਹਨ, ਉਹਨਾਂ ਦੀ ਜਾਨ ਨਿਕਲ ਰਹੀ ਹੈ। ਕਹਿਣ ਲੱਗੇ ਭਾਈ ਸਮੁੰਦੇ ਨੇ ਦੇਖਿਆ ਕਿ ਇੰਨੀ ਕੁ ਭਿਆਨਕ ਅੱਗ ਬਲ ਰਹੀ ਹੈ ਕਿ ਦੂਰ ਦੂਰ ਤੱਕ ਸੇਕ ਪੈ ਰਿਹਾ ਹੈ ਤੇ ਦੂਰੋਂ ਹੀ ਕਹਿੰਦੇ ਜੀਵ ਜਿਹੜੇ ਹਨ ਉਹ ਸੇਕ ਨਾਲ ਸੜਦੇ ਜਾਂਦੇ ਹਨ, ਇੰਨਾ ਕੁ ਭਿਆਨਕ ਸੇਕ ਹੈ। ਤੇ ਕਹਿਣ ਲੱਗੇ ਜਦੋਂ ਲਾਗੇ ਪੁੱਜਣ ਤੋਂ ਪਹਿਲਾਂ ਹੀ ਜਦੋਂ ਸਾਰੀਆਂ ਚੀਜ਼ਾਂ ਸੜ ਜਾਂਦੀਆਂ ਨੇ ਤੇ ਕਹਿਣ ਲੱਗਾ ਬੜਾ ਕੁਰਲਾਉਂਦਾ ਹੈ। ਜਦੋਂ ਉਹ ਚੀਜ਼ ਨੂੰ ਦੇਖਿਆ ਤੇ ਭਾਈ ਸਮੁੰਦਾ ਦਹਿਲ ਗਿਆ। ਜਦੋਂ ਕਹਿੰਦੇ ਅੱਗ ਦੇ ਵਿੱਚ ਚੁੱਕ ਕਰਕੇ ਸੁੱਟਣ ਲੱਗੇ ਤੇ ਭਾਈ ਸਮੁੰਦੇ ਦੀ ਚੀਕ ਨਿਕਲ ਗਈ। ਕਹਿਣ ਲੱਗੇ ਸੁਪਨੇ ਦੇ ਵਿੱਚ ਚੀਕ ਨਿਕਲੀ ਤੇ ਅਚਾਨਕ ਜਾਗ ਖੁੱਲੀ ਕਿ ਕੀ ਦੇਖਿਆ, ਕੈਸਾ ਭਿਆਨਕ ਸੁਪਨਾ। ਇੰਨਾ ਕੁ ਭੈ ਭੀਤ ਹੋ ਗਿਆ ਕਿ ਜਿਸ ਪਰਿਵਾਰ ਦੇ ਵਾਸਤੇ ਇਤਨਾ ਧਨ ਇਹ ਸਾਰਾ ਕੁਝ ਕਮਾ ਰਿਹਾ, ਉਹਨਾਂ ਦੇ ਵਿੱਚੋਂ ਕਿਸੇ ਨੇ ਸਹਾਇਤਾ ਨਹੀਂ ਕੀਤੀ, ਕਿਸੇ ਨੇ ਬਚਾਉਣਾ ਨਹੀਂ ਕੀਤਾ। ਤੇ ਕਹਿਣ ਲੱਗੇ ਇਸੇ ਤਰੀਕੇ ਦੇ ਨਾਲ ਰਾਤ ਬਾਰਾਂ ਵਜੇ ਕੀ ਦੇਖਿਆ, ਭਾਈ ਸਮੁੰਦੇ ਨੂੰ ਨੀਂਦ ਨਾ ਆਵੇ ਤੇ ਉੱਠ ਕਰਕੇ ਇਸ਼ਨਾਨ ਕੀਤਾ ਹੈ। ਜਿੱਥੇ ਪਹਿਲਾਂ ਉਹਨਾਂ ਗੁਰਮੁਖਾਂ ਦੀ ਸੰਗਤ ਪ੍ਰਾਪਤ ਹੋਈ, ਉਸੇ ਸੰਗਤ ਦੇ ਵਿੱਚ ਫਿਰ ਮੁੜ ਕਰਕੇ ਗਿਆ। ਕੀ ਦੇਖਦਾ ਉਹ ਗੁਰਮੁਖ ਜਨ ਇਸ਼ਨਾਨ ਕਰਕੇ ਤੇ ਬੈਠੇ ਹੋਏ ਹਨ। ਇੰਨਾ ਕੁ ਡਰਿਆ ਕਿ ਉਹਨਾਂ ਦੀ ਸੰਗਤ ਦੇ ਵਿੱਚ ਜਾ ਕਰਕੇ ਬੈਠ ਗਿਆ।
ਤੇ ਕਹਿਣ ਲੱਗੇ ਬੈਠਾ, ਉੱਥੇ ਬੈਠਿਆਂ ਬੈਠਿਆਂ ਸਮਾਂ ਬਤੀਤ ਹੋ ਗਿਆ, ਅੰਮ੍ਰਿਤ ਵੇਲਾ ਉੱਥੇ ਹੋ ਗਿਆ। ਤੇ ਕਹਿੰਦੇ ਜਦੋਂ ਉਹਨਾਂ ਸਾਧੂਆਂ ਨੇ ਨਾਮ ਜਪ ਕਰ ਲਿਆ, ਭਾਵ ਸਿਮਰਨ ਕਰ ਲਿਆ, ਆਪਣਾ ਨਿਤਨੇਮ ਆਪਣੀ ਬਾਣੀ ਪੜ੍ਹ ਲੈਣਾ ਕੀਤੀ, ਸਮਾਂ ਬਤੀਤ ਹੋਇਆ ਤੇ ਕਹਿਣ ਲੱਗੇ ਸਮਾਂ ਬਤੀਤ ਹੋਇਆ, ਉਹਨਾਂ ਦੀ ਸੰਗਤ ਵਿੱਚ ਗਿਆ ਨੂੰ ਤੇ ਜਾ ਕਰਕੇ ਕਿਹਾ ਕਿ ਮੈਨੂੰ ਉਹਨਾਂ ਜਮਾਂ ਦੇ ਕੋਲੋਂ ਬਚਾ ਲੈਣਾ ਕਰੋ, ਮੈਨੂੰ ਜਮਾਂ ਤੋਂ ਬੜਾ ਡਰ ਲੱਗਦਾ ਹੈ, ਮੈਨੂੰ ਆਪਣੇ ਗੁਰੂ ਦੇ ਕੋਲ ਲੈ ਜਾਵੋ। ਤੇ ਕਹਿਣ ਲੱਗਾ ਹੈ ਪਿਛਲੀ ਰਾਤ ਮੈਂ ਇਸੇ ਤਰੀਕੇ ਨਾਲ ਬਤੀਤ ਕੀਤੀ ਹੈ, ਮੰਜੇ ਤੇ ਬੈਠਦਾ ਹਾਂ, ਚੈਨ ਨਹੀਂ ਆਉਂਦਾ, ਰਾਤ ਨੂੰ ਅਸਮਾਨ ਦੇ ਤਾਰਿਆਂ ਵੱਲ ਵੇਖਦਾ ਰਿਹਾ ਹਾਂ, ਘਰ ਦੇ ਆਂਢੀ ਗੁਆਂਢੀ ਸਾਰੇ ਸੁੱਤੇ ਪਏ ਤੇ ਕਹਿਣ ਲੱਗੇ ਜਿਵੇਂ ਚੋਰ ਕੋਈ ਚੋਰੀ ਕਰਕੇ ਘਰ ਦੇ ਵਿੱਚੋਂ ਨਿਕਲਦਾ ਹੈ ਨਾ, ਐਵੇਂ ਕਹਿੰਦੇ ਚੁੱਪ ਚਪੀਤੇ ਭਾਈ ਸਮੁੰਦਾ ਉਹਨਾਂ ਸਾਧੂਆਂ ਦੀ ਸੰਗਤ ਦੇ ਵਿੱਚ ਗਿਆ ਸੀ। ਤੇ ਕਹਿੰਦੇ ਉਹਨਾਂ ਸਾਧੂਆਂ ਨੇ ਕਿਹਾ ਕਿ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਦੁਨੀਆ ਨੂੰ ਤਾਰੇ ਹਨ। ਚੱਕ ਰਾਮਦਾਸਪੁਰ ਦੀ ਨਗਰੀ ਦੇ ਉੱਪਰ ਉਹ ਸਾਧੂ, ਉਹ ਗੁਰਮੁਖ ਜਨ ਭਾਈ ਸਮੁੰਦੇ ਨੂੰ ਖੜਦੇ ਹਨ ਤੇ ਉੱਥੇ ਜਾ ਕਰਕੇ ਕਹਿੰਦਾ ਕਿ ਮਹਾਰਾਜ ਮੈਨੂੰ ਇਸ ਭਿਆਨਕ ਅੱਗ ਤੋਂ ਬੜਾ ਡਰ ਲੱਗਦਾ, ਮੈਨੂੰ ਇਹਨਾਂ ਜਮਾਂ ਤੋਂ ਬੜਾ ਡਰ ਲੱਗਦਾ ਹੈ, ਕਿਰਪਾ ਕਰੋ ਮੈਨੂੰ ਸਵਰਗ ਦਾ ਰਾਹ ਦੱਸਣਾ ਕਰੋ। ਤੇ ਕਹਿਣ ਲੱਗੇ ਗਰੀਬ ਨੂੰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋ ਕਰਕੇ ਜਦੋਂ ਬੇਨਤੀ ਕੀਤੀ ਨਾ, ਤੇ ਕਹਿਣ ਲੱਗੇ ਗਰੀਬ ਨੂੰ ਸੱਚੇ ਪਾਤਸ਼ਾਹ ਜੀ ਨੇ ਭਾਈ ਸਮੁੰਦੇ ਦੀ ਆਤਮਾ ਜਿਹੜੀ ਪਛਤਾ ਰਹੀ ਸੀ ਤੇ ਇਹ ਨੇਕੀ ਦੇ ਰਾਹ ਉੱਪਰ ਚੱਲਣ ਵਾਸਤੇ ਤਿਆਰ ਹੈ। ਤੇ ਗਰੀਬ ਨੂੰ ਸੱਚੇ ਪਾਤਸ਼ਾਹ ਜੀ ਨੇ ਇਹ ਵਚਨ ਕੀਤਾ, ਕਹਿੰਦੇ ਕਹਿਣ ਲੱਗੇ ਇਸ ਸੰਸਾਰ ਤੇ ਤੈਨੂੰ ਗਰੀਬ ਨੂੰ ਸੱਚੇ ਪਾਤਸ਼ਾਹ ਜੀ ਨੇ ਨਾਮ ਜਪਣ ਵਾਸਤੇ, ਲੋਕ ਸੇਵਾ ਵਾਸਤੇ ਭੇਜਿਆ ਹੈ, ਇਸ ਵਾਸਤੇ ਸਵੇਰੇ ਉੱਠ ਕਰਕੇ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਗੁਰਬਾਣੀ ਨੂੰ ਸੁਣਨਾ ਤੇ ਨਿੰਦਿਆ ਚੁਗਲੀ ਬਖੀਲੀ ਤੋਂ ਦੂਰ ਰਹਿਣਾ। ਇਹ ਜਗਤ ਤੇਰੇ ਵਾਸਤੇ ਇੱਕ ਰਾਹ ਹੈ, ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਜਿਹੜੇ ਮਨੋਰਥ ਤੋਂ ਅਸੀਂ ਵਿਛੜੇ ਹੋਏ ਹਾਂ ਉਸ ਕੋਲ ਪੁੱਜਣ ਵਾਸਤੇ ਉਹਦੇ ਨਾਲ ਇਸ ਤਰ੍ਹਾਂ ਘੁਲ ਮਿਲ ਜਾਣਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ, ਉਸੇ ਤਰੀਕੇ ਦੇ ਨਾਲ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪ ਕਰਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਤੇ ਕਹਿਣ ਲੱਗੇ ਉਹੀ ਫਿਰ ਭਾਈ ਸਮੁੰਦਾ ਸਤਿਗੁਰਾਂ ਦੇ ਪਿਆਰੇ ਸਿੱਖਾਂ ਦੇ ਵਿੱਚ ਗਿਣਿਆ ਜਾਣ ਲੱਗਾ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ, ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਕਹਿੰਦੇ ਉਹ ਜਿਹੜਾ ਨਾਮ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਬਖਸ਼ਿਸ਼ ਕਰਦਾ ਹੈ, ਆਪ ਹੀ ਵਰਤਾਉਣਾ ਕਰਦਾ ਹੈ। ਤੇ ਕਹਿੰਦੇ ਜਿਹੜਾ ਇਹ ਜੀਵ ਹੈ ਆਪਣੇ ਜਮ ਜਨਮ ਨੂੰ ਸਵਾਰ ਕਰਕੇ ਜਦੋਂ ਨਾਮ ਜਪ ਕਰਦਾ ਹੈ, ਜਿਵੇਂ ਭਾਈ ਸੁਮੰਦੇ ਨੇ ਆਪਣੇ ਜੀਵਨ ਨੂੰ ਸਫਲਾ ਕੀਤਾ ਹੈ, ਉਹਨੂੰ ਸਵਰਗਾਂ ਦੀ ਪ੍ਰਾਪਤੀ ਹੋਈ। ਇਸੇ ਤਰੀਕੇ ਨਾਲ ਕਹਿੰਦੇ ਫਿਰ ਜੀਵ ਨਾਮ ਜਪ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦਾ ਹੈ ਤੇ ਜਿਹੜਾ ਪਤ ਸਿਉ ਕਹਿੰਦੇ ਚੰਗੀ ਇੱਜ਼ਤ ਦੇ ਨਾਲ ਆਪਣੇ ਜਨਮ ਨੂੰ ਸਵਾਰ ਕਰਕੇ ਚਲਿਆ ਜਾਂਦਾ ਹੈ ਸੰਸਾਰ ਦੇ ਉੱਪਰ ਤੇ ਇਹ ਵਾਜੇ ਵਜਾਉਂਦਾ ਹੈ। ਇਹ ਵਾਜਾ ਕੀ ਵੱਜਦਾ ਹੈ ਕਿ ਮੈਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕੀਤਾ ਤੇ ਜੀਵਨ ਸਫਲਾ ਹੋ ਗਿਆ।